ਆਹ ਤਾਂ ਜਮੀ ਹੀਰੇ ਜੰਮੇ ਦੋਏ।
ਹਾਂਜੀ।
ਹੈਂ?
ਹਾਂਜੀ।
ਕਿਆ ਕਹਿੰਦੇ ਹੋ? ਹੈ ਨਾ ਹੀਰੇ?
ਠੀਕ ਹੈ ਤੇਰੇ?
ਹਾਂ, ਬਹੁਤ ਠੀਕ ਹੈ।
ਹੈਂ?
ਬਹੁਤ ਠੀਕ ਹੈ ਮੇਰੇ ਪੁੱਤ।
ਹਾਂ, ਹੀਰੇ।
ਹੀਰੇ, ਸੇਵਾ ਕਰਦੇ ਹੈ।
ਅੱਛਾ।
ਬਹੁਤ ਸੇਵਾ ਕਰਦੇ।
ਮੈਂ ਤਾਂ ਇਹਨਾਂ ਦੋਹਾਂ ਦਾ ਵੀਡੀਓ ਬਣਾ ਰਿਹਾ ਤਾ। ਕਹਿ ਰਹੇ ਤੇ ਵੀ ਇੱਕੋ ਵੇਲ ਦੇ ਕੱਦੂ, ਹੁਣ ਵੇਲ ਵੀ ਲੱਭ ਗਈ ਆਪਾਂ ਨੂੰ, ਹੈਂ?
ਵੇਲ, ਆਹੀ ਵੇਲ ਹੈ, ਆਹੀ ਵੇਲ ਹੈ ਸਾਡੀ, ਆਹੀ ਵੇਲ ਹੈ, ਆਹੀ ਵੇਲ ਹੈ, ਆਹੀ ਵੇਲ ਹੈ ਸਾਡੀ।
ਹੈ ਮਾਤਾ, ਅਸੀਂ ਇੱਕ ਵੀਡੀਓ ਬਣਾਇਆ ਤਾ ਇਹ ਦੋਹਾਂ ਭਾਈਆਂ ਦਾ।
ਅੱਛਾ।
ਤੇ ਉਦੋਂ ਵੀ ਅਸੀਂ ਤੁਹਾਨੂੰ ਯਾਦ ਕਰਿਆ ਤਾਂ ਅੱਜ ਵੀ ਯਾਦ ਕਰਿਆ। ਅੱਜ ਜਦ ਯਾਦ ਕਰਿਆ, ਗੁਰਮੁਖ ਸਿੰਘ ਜੀ ਕਹਿੰਦੇ ਵੀ ਚਲੋ ਚੱਲੀਏ, ਅਵਤਾਰ ਸਿੰਘ ਜੀ ਕਹਿੰਦੇ ਚਲੋ ਚੱਲੀਏ, ਮਾਂ ਕੋਲੇ ਚੱਲਦੇ ਆਂ। ਹੈਂ, ਕਿੰਨਾ ਸੋਹਣਾ ਲੱਗਿਆ ਮੈਨੂੰ ਵੀ ਇਹਨਾਂ ਦੇ ਦਿਲ ਵਿੱਚ ਮਾਂ ਦਾ ਇੰਨਾ ਪਿਆਰ, ਸਾਰੇ ਕੰਮ ਛੱਡ ਕੇ ਕਹਿੰਦੇ ਮਾਂ ਕੋਲ ਵੀ ਚੱਲੀਏ, ਮਾਂ ਨਾਲ ਵੀ ਗੱਲਾਂ ਮਾਰੀਏ।
ਮਾਂ ਸਾਡੀ।
ਹਾਂ, ਮਾਂ ਦਾ ਪਿਆਰ ਇਹੋ ਜਿਹਾ ਹੀ ਹੁੰਦਾ ਪੁੱਤ।
ਹਾਂ, ਦੇਖੋ। ਲਓ ਜੀ, Balle Balle Films & Records ਤੋਂ ਰਾਜੇਸ਼ ਚੋਪੜਾ ਤੁਹਾਨੂੰ ਮਿਲਾਉਂਦਾ ਜੀ ਭਾਈਆਂ ਦੀ ਜੋੜੀ ਦੇ ਨਾਲ। ਵਾਹ ਜੀ ਵਾਹ, ਕਮਾਲ ਜੀ ਕਮਾਲ। ਗੁਰਮੁਖ ਸਿੰਘ, ਕਿਆ ਹਾਲ ਚਾਲ ਹੈ?
ਠੀਕ ਹੈ ਜੀ।
ਠੀਕ ਠਾਕ ਹੋ?
ਬਹੁਤ ਵਧੀਆ।
ਫਿੱਟਮ ਫਿੱਟ। ਆ ਦੇਖੋ ਜੀ, ਦੋਵੇਂ ਭਾਈ, ਪਹਿਲਾਂ ਤੁਸੀਂ ਵੀਡੀਓ ਤੋਂ ਸਰੋਤਿਆਂ ਨੇ ਬਹੁਤ ਪਿਆਰ ਦਿੱਤਾ ਜੀ ਤੁਹਾਡੇ ਸਰੋਤੇ, ਹੈਂ?
ਬਿਲਕੁਲ, ਬਿਲਕੁਲ।
ਇੱਕੋ ਵੇਲ ਦੇ ਕੱਦੂ। ਆ ਦੇਖੋ ਜੀ, ਬੜੇ ਆਹ ਹਨਾ।
ਹਾਂਜੀ, ਇਹ ਵੱਡਾ ਹੈ, ਮੈਂ ਛੋਟਾ।
ਤੁਸੀਂ ਛੋਟੇ ਆ ਨਾ। ਵਾਹ ਜੀ ਵਾਹ, ਕਿਆ ਕਰ ਰਹੇ, ਕਿੱਧਰ ਜਾਏ?
ਰੇਹ ਪਾ ਕੇ ਉੱਥੇ ਜਿਵੇਂ ਗੰਨਾ ਲਾਇਆ ਤਾ ਨਾ ਆਪਾਂ ਪਿਛਲੇ ਸਾਲ।
ਹਾਂ, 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 ਤੁਸੀਂ ਮਿਲੇ ਤੇ ਮੈਨੂੰ, ਕੋਈ ਨਹੀਂ, ਮੈਨੂੰ ਫੜਾ ਰਹਿਣ ਦਿਓ, ਮੇਰੇ ਕੋਲ ਰਹਿਣ ਦਿਓ। ਅੱਛਾ।
ਗੰਨਾ ਲਾਉਣ ਤੇ ਆਪਾਂ ਸਰ੍ਹੋਂ ਬੀਜੀ ਤੀ, ਮੇਰਾ ਪੋਤਾ ਤਾ ਕੋਲ।
ਹਾਂ।
ਉਹ ਵੀ ਖੇਤ ਦੇ ਵਿੱਚ ਗੰਨਾ ਲੱਗਾ ਦੱਬਣ।
ਹਾਂ, ਉਹ ਤੁਹਾਡਾ ਨਾ ਦੋਹਾਂ ਭਾਈਆਂ ਦਾ ਪਹਿਲਾ ਜਿਹੜਾ ਵੀਡੀਓ ਤਾ, ਮੈਂ ਕਹਿੰਦਾ ਲੋਕਾਂ ਨੇ ਇੰਨਾ ਪਸੰਦ ਕੀਤਾ ਨਾ ਗੁਰਮੁਖ ਸਿੰਘ।
ਬਹੁਤ, ਸਾਡੇ ਰਿਸ਼ਤੇਦਾਰਾਂ ਦੇ ਫੋਨ ਵੀ ਆਏ ਆ।
ਹੈਂ?
ਰਿਸ਼ਤੇਦਾਰਾਂ ਦੇ ਫੋਨ ਆਏ ਸਾਨੂੰ।
ਅੱਛਾ।
ਬਹੁਤ ਦੂਰ, ਆਸਟ੍ਰੇਲੀਆ ਦੇ ਵੀ ਫੋਨ ਆਇਆ ਸਾਨੂੰ।
ਅੱਛਾ।
ਕਹਿੰਦੇ ਵੀ ਤੁਹਾਡੀ ਵੀਡੀਓ, ਮੈਂ ਕਿਹਾ ਵਧੀਆ ਗੱਲ ਹੈ ਭਾਈ, ਤੁਸੀਂ ਦੇਖ ਲਈ।
ਦੇਖੋ, ਇਹ ਤਾਂ ਮਿਸਾਲ ਹੈ ਨਾ, ਭਾਈ ਭਾਈ ਪਿਆਰ ਪੂਰਾ। ਕਿਉਂ ਜੀ, ਕਿਆ ਕਹਿੰਦੇ ਆ, ਪੂਰਾ?
ਪਰਮਾਤਮਾ ਸਭ ਦੇ ਰੱਖੇ।
ਨਾ, ਪੂਰਾ ਪਿਆਰ?
ਪੂਰਾ, ਬਿਲਕੁਲ।
ਐਨ ਗੱਡਵਾਂ?
ਗੱਡਵਾਂ, ਕੋਈ ਫਰਕ ਹੈ ਹੀ ਨਹੀਂ।
ਸਾਡੇ ਤਾਂ ਕੋਈ ਫਰਕ ਸਾਡੇ 'ਚ ਕੋਈ ਫਰਕ ਨਹੀਂ ਹੈਗਾ, ਬੱਚਿਆਂ ਦੇ ਪੈ ਗਏ ਹੋ ਗਏ ਉਹ।
ਹੈ ਹੀ ਨਹੀਂ। ਉਹ ਮੈਨੂੰ
ਉਹ ਨਹੀਂ, ਨਹੀਂ, ਉਹ ਤਾਂ ਜੇ ਤੁਹਾਡੇ 'ਚ ਨਹੀਂ ਹੈਗਾ ਤਾਂ ਉਹਨਾਂ ਵਿੱਚ ਵੀ ਨਹੀਂ ਆਉਣਾ।
ਆਉਣਾ ਨਹੀਂ, ਆਉਣਾ ਨਹੀਂ।
ਆਉਣਾ ਨਹੀਂ। ਉਹ ਜਦੋਂ ਦੇਖਣਗੇ ਵੀ ਦੋਏ ਭਾਈ ਹੈ, ਚਾਚਾ ਤਾਇਆ, ਤੁਹਾਨੂੰ ਇੱਕ ਦੇ ਤੁਸੀਂ ਚਾਚਾ ਜੀ ਹੋ ਗਏ, ਇੱਕ ਦੇ ਡੈਡੀ ਹੋ ਗਿਆ, ਇੱਕ ਤਾਇਆ ਹੋ ਗਿਆ ਨਾ।
ਇੱਕ ਦੇ ਡੈਡੀ ਮੈਨੂੰ ਇਹ ਕਹਿੰਦੇ ਆ।
ਡੈਡੀ ਇਹੀ ਹੈ।
ਇਹਦੇ ਬੱਚੇ ਮੈਨੂੰ ਡੈਡੀ ਚਾਚਾ ਹੀ ਹੈ।
ਮੈਂ ਚਾਚਾ ਹੀ ਹਾਂ। ਮੈਂ ਚਾਚਾ ਹੀ ਹਾਂ।
ਅੱਛਾ, ਲਓ ਜੀ।
ਮੈਂ ਆਪਣੇ ਪੋਤੇ ਦਾ ਵੀ ਚਾਚਾ ਹੀ ਹਾਂ।
ਸਾਰੇ ਦੇ ਚਾਚਾ, ਜਗਤ ਚਾਚਾ।
ਚਾਚਾ ਹੀ ਹਾਂ ਮੈਂ।
ਅੱਛਾ।
ਪੋਤਾ ਵੀ ਚਾਚਾ ਕਹਿੰਦਾ।
ਇਹਨਾਂ ਦੇ, ਜਿਹੜੇ ਗੁਰਮੁਖ ਸਿੰਘ ਦੇ ਮੁੰਡੇ ਨੇ, ਬੱਚੇ ਨੇ, ਇਹ ਵੀ ਤੁਹਾਨੂੰ ਕਿਆ ਕਹਿੰਦੇ ਨੇ?
ਡੈਡੀ ਕਹਿੰਦੇ।
ਡੈਡੀ ਕਹਿੰਦੇ ਨੇ।
ਮੈਨੂੰ ਚਾਚਾ ਕਹਿੰਦੇ।
ਅੱਛਾ, ਚਾਚਾ ਕਹਿੰਦੇ ਨੇ।
ਮੈਨੂੰ ਚਾਚਾ, ਇਹਦਾ ਪੋਤਾ ਵੀ ਮੈਨੂੰ ਚਾਚਾ ਹੀ ਕਹਿ ਰਿਹਾ।
ਫਿਰ ਅਸੀਂ ਵੀ ਤੁਹਾਨੂੰ ਚਾਚਾ ਹੀ ਕਹਿਣਾ ਫਿਰ। ਚਾਚਾ ਗੁਰਮੁਖ ਹੈ।
ਚਾਚਾ ਗੁਰਮੁਖ।
ਹੈਂ?
ਚਾਚਾ ਚੰਡੀਗੜ੍ਹੀਆ।
ਆ ਚਾਚਾ ਚੰਡੀਗੜ੍ਹੀਆ ਹੈ। ਵਾਹ ਜੀ ਵਾਹ। ਦੇਖੋ, ਬੜਾ ਮਜ਼ਾ ਆਉਂਦਾ ਜੀ ਜਦੋਂ ਇਸ ਤਰ੍ਹਾਂ ਦੀ ਗੱਲ ਅਸੀਂ ਦੇਖਦੇ ਨਾ, ਕਿਆ ਕੁਛ ਹੋ ਰਿਹਾ, ਗੋਲੇ ਗਿਰ ਰਹੇ ਨੇ, ਬੰਬ ਗਿਰ ਰਹੇ ਨੇ, ਪਰ ਪਿਆਰ ਦੀ ਐਗਜ਼ਾਮਪਲ ਤੁਸੀਂ ਦੇ ਰਹੇ ਹੋ।
ਪਿਆਰ ਦੀ। ਹੈਂ? ਮੈਂ ਤੁਹਾਨੂੰ ਜਿਹੜਾ ਪਾਕਿਸਤਾਨ ਦਾ ਕੰਮ ਚੱਲਦਾ, ਹਾਂ। ਦੋ ਭਾਈ ਜੁਦੇ ਹੁੰਦੇ ਆਏ।
ਹਾਂ।
ਪਾਕਿਸਤਾਨ ਨਾਲ ਆਪਾਂ ਜੁਦੇ ਹੋਏ ਆ।
ਹਾਂ।
ਠੀਕ ਹੈ, ਮੈਂ ਮੇਰੇ ਭਾਈ ਛੋਟੇ ਦਾ ਕੰਮ ਚਲਾ ਲਿਆ ਆਪਣਾ, ਵਧੀਆ ਚੱਲਦਾ ਇਹਦਾ। ਇਹਦੇ ਨਾਲ ਖੋਹ ਖਿੱਚ ਕਰਨਾ ਤਾਂ ਮੇਰਾ ਕੰਮ ਮਾੜਾ ਏ।
ਹਾਂ।
ਇਹ ਤੇ ਮੈਂ ਮੰਗ ਕੇ ਲੈ ਸਕਦਾ।
ਆਏ ਹਾਏ।
ਮੈਨੂੰ ਤੰਗੀ ਹੈ।
ਜਿੱਦ ਨਹੀਂ ਨਾ ਕਰਨੀ ਚਾਹੀਦੀ।
ਜਿੱਦ ਨਹੀਂ ਕਰਨੀ ਚਾਹੀਦੀ।
ਜਿੱਦ ਕਰਦਾ ਪਾਕਿਸਤਾਨ।
ਹਾਂ।
ਜਿੱਦ ਨਹੀਂ ਕਰਨੀ ਚਾਹੀਦੀ ਹੈਗੀ।
ਜਿੱਦ ਮਾੜੀ।
ਉਹ ਸਾਡਾ ਆਪਣਾ ਹੀ ਦੇਸ਼ ਹੈ।
ਆਪਣੇ ਬੰਦੇ
ਆਪਣੇ ਨਾਲ ਤੇ।
ਆਪਣੇ ਨਾਲ ਤੇ ਟੁੱਟਿਆ।
ਆਪਣੇ ਨਾਲ ਟੁੱਟੇ ਵੀ ਪੰਜਾਬ ਹੀ ਹੈ, ਸਭ
ਜੁਦੇ ਤਾਂ ਦੁਨੀਆ ਹੁੰਦੀ ਆਈ ਹੈ।
ਅੱਛਾ, ਮਤਲਬ ਤੁਸੀਂ ਇਹ ਮੰਨਦੇ ਵੀ ਭਾਈ ਉਹ ਜੁਦਾ ਹੋਇਆ ਹੋਇਆ ਉਹ?
ਭਾਈ ਨੇ ਜੁਦੇ ਹੋਏ ਇਕੱਠੇ ਤੇ।
ਭਾਈ ਉਹ ਜੁਦਾ ਹੋਇਆ।
ਹਾਂ।
ਉਹਨਾਂ ਦਾ ਜਰ ਨਹੀਂ ਹੁੰਦਾ ਬਸ। ਹੁਣ ਆਪਣੇ ਦੇਸ਼ ਦੇ ਕਿੰਨੇ ਮੁੰਡੇ ਆਸਟ੍ਰੇਲੀਆ 'ਚ, ਕੈਨੇਡਾ 'ਚ, ਕਿੰਨੀ ਕਿਹੜੀਆਂ ਪੋਸਟਾਂ ਲੈ ਗਏ।
ਹਾਂ।
ਕਿੰਨੀ ਕਿੰਨੀਆਂ ਪੋਸਟਾਂ ਲੈ ਗਏ।
ਲੜਾਈ ਤਾਂ ਘਾਟੇ ਵਾਲਾ ਸੌਦਾ ਹੁੰਦਾ, ਪਰ ਲੇਕਿਨ ਲੜਦਾ ਮੂਰਖ ਬੰਦਾ ਹੁੰਦਾ।
ਹਾਂ।
ਸਮਝਦਾਰ ਬੰਦਾ ਕਦੇ ਲੜਾਈ ਨਹੀਂ ਕਰਦਾ ਹੁੰਦਾ। ਠੀਕ ਹੈ, ਲੜਾਈ ਹੈ, ਨੁਕਸਾਨ ਜਨਤਾ ਦਾ ਹੋਣਾ, ਮੰਤਰੀਆਂ ਵਗੈਰਾ ਦਾ ਕੁਛ ਨਹੀਂ ਵਿਗੜਦਾ ਹੁੰਦਾ। ਸਿਰਫ ਫਰਕ ਇੰਨਾ ਕੁ ਮਿਹਨਤ ਕਰੋ।
ਮਰਨੇ ਤਾਂ ਸਾਰੇ ਮੁੰਡੇ ਮਰਨੇ ਸਾਡੇ ਮੁੰਡੇ ਆ। ਮਰਨੇ ਸਾਡੇ ਮੁੰਡੇ ਪੰਜਾਬ ਦੇ।
ਸਾਡੇ ਵੀ ਫੌਜ ਹੈ, ਸਾਡੇ ਪੰਜਾਬੀ ਹੋਏ।
ਹਾਂ।
ਉਧਰ ਵੀ ਅੱਧਾ ਪੰਜਾਬ ਉਧਰ ਗਿਆ, ਉਹ ਵੀ ਪੰਜਾਬੀ ਹੋਏ।
ਹਾਂ।
ਪੰਜਾਬੀ ਹੋਏ।
ਹੈ ਤਾਂ ਪੰਜਾਬੀ ਉਹ।
ਹੈ ਤਾਂ ਪੰਜਾਬੀ, ਮਰਨੀ ਤਾਂ ਪੰਜਾਬੀ।
ਫਿਰ ਲੜਦੇ ਕਿਉਂ ਐ?
ਲੜਦੇ ਕਿਉਂ?
ਕਿਹੜੀ ਗੱਲ
ਪਹਿਲਾਂ 47 ਵੇਲੇ ਵੀ ਇਹੀ ਕੁਝ ਹੋਇਆ।
ਹੋਇਆ।
ਨਹੀਂ, ਜਰਨਾ ਚਾਹੀਦਾ।
65 ਵੇਲੇ ਵੀ ਆਹੀ ਹਾਲ ਹੋਇਆ।
ਹਾਂ।
ਗੱਲ ਕੁਛ ਵੀ ਨਹੀਂ, ਜੇ ਮੇਰਾ ਖੇਤ ਹੈ, ਕਸ਼ਮੀਰ ਇਹ ਮੰਗਦਾ, ਉਹ ਉਹਨਾਂ ਦਾ ਬਣਦਾ, ਉਹਨਾਂ ਨੂੰ ਦੇ ਦਿਓ। ਜੇ ਸਾਡਾ ਬਣਦਾ, ਸਾਨੂੰ ਦੇ ਦਿਓ। ਆਹ ਖੇਤ ਮੇਰਾ, ਮੈਨੂੰ ਪਤਾ ਮੇਰਾ ਹੈ ਨਹੀਂ, ਮੈਂ ਝਗੜਾ ਕਾਹਤੇ ਕਰਾਂ?
ਹਾਂ।
ਇਹ ਗਲਤ ਹੈ ਨਾ?
ਹਾਂ, ਗਲਤ ਹੈ।
ਜਦ ਮੇਰੇ ਭਾਈ ਦਾ ਬਣਦਾ ਹੈ, ਮੇਰਾ ਵੀ ਫਰਜ਼ ਬਣਦਾ, ਲੈ ਭਾਈ ਤੇਰਾ ਬਣਦਾ, ਲੈ ਜਾ। ਲੜਨਾ ਕਾਹਨੂੰ ਆਪਾਂ ਨੇ?
ਹਾਂ।
ਖੇਤ ਨਾ ਇੱਥੇ ਹੀ ਪਿਆ ਰਹਿ ਜਾਣਾ ਹੈ, ਸਾਡੀ ਜਾਨ ਮੁੱਕ ਜਾਣੇ ਲੜ ਕੇ।
ਹਾਂ।
ਅਸੀਂ ਰਹਿਣਾ।
ਖੇਤ ਉਰੇ ਪਿਆ ਹੈ। ਖੇਤ
ਸਾਡੇ ਬਾਪ ਦਾਦੇ ਛੱਡ ਗਏ ਉਰੇ। ਉਸੇ ਖੇਤ ਨੂੰ ਸਾਡੇ ਬਾਪ ਦਾਦੇ ਵੀ ਛੱਡ ਗਏ।
ਬਿਲਕੁਲ, ਬਿਲਕੁਲ।
ਕਿੰਨੇ ਨੇ ਬਾਹਰ ਆ ਖੇਤ ਉਹ।
ਅਸੀਂ ਵੀ ਛੱਡ ਕੇ ਜਾਣਾ, ਇੱਥੇ ਹੀ ਛੱਡ ਜਾਣਾ।
ਇਹ ਸੋਚ ਮਾੜੀ।
ਸੋਚ ਮਾੜੀ ਹੈ ਨਾ। ਮਿਹਨਤ ਕਰੋ, ਰੀਸ ਕਰੋ, ਜੋ ਕੰਮ ਕਰਦਾ ਮੈਂ ਵੀ ਕਰਾਂ।
ਹਾਂ।
ਇਹ ਚੀਜ਼ਾਂ।
ਚਲੋ, ਇਹ ਤਾਂ ਹੋਈ ਉਹਨਾਂ ਦੀਆਂ ਗੱਲਾਂ, ਹੁਣ ਅਸੀਂ ਆਪਣੀਆਂ ਗੱਲਾਂ ਕਰ ਲਈਏ।
ਦੱਸੋ।
ਹੈਂ?
ਦੱਸੋ, ਦੱਸੋ।
ਉਹਨਾਂ ਦੀ ਉਹ ਜਿਹੜਾ ਇੱਕੋ ਵੇਲ ਦੇ ਕੱਦੂ ਵਾਲਾ ਵੀਡੀਓ ਸੀਗਾ, ਹਾਂਜੀ। ਉਹ ਤਾਂ ਇੰਨਾ ਕੁ ਪਸੰਦ ਹੋਇਆ ਨਾ ਜੀ। ਮੈਂ ਦੱਸਾਂ ਗੁਰਮੁਖ ਸਿੰਘ, ਬਹੁਤ ਬੈਠੇ ਨੇ ਭਰਾਵਾਂ ਨੂੰ ਪਿਆਰ ਕਰਨ ਵਾਲੇ, ਬਹੁਤ ਬੈਠੇ ਨੇ।
ਬਹੁਤ ਦੂਰ ਤੇ ਫੋਨ ਆਏ ਆ ਜੀ, ਉਹ ਤੁਹਾਡੀ ਵੀਡੀਓ ਕਰਕੇ।
ਆਸਟ੍ਰੇਲੀਆ, ਅਮਰੀਕਾ ਤੱਕ ਦੇ ਫੋਨ
ਕੈਨੇਡਾ, ਅਮਰੀਕਾ, ਪਿੰਡਾਂ, ਸਾਡੇ ਰਿਸ਼ਤੇਦਾਰਾਂ ਦੇ ਫੋਨ ਤੇ।
ਨਹੀਂ, ਜਿਹੜੇ ਤਾਂ ਰਿਸ਼ਤੇਦਾਰ ਤੇ ਤੁਹਾਨੂੰ ਜਾਣਦੇ ਆਏ ਆ, ਪਰ ਮੈਂ ਉਹਦੇ ਕਮੈਂਟ ਪੜ੍ਹਦਾ ਹੁੰਦਾ, ਪੜ੍ਹੇ ਆ, ਉਹਦੇ ਥੱਲੇ ਤੁਹਾਨੂੰ ਤੁਹਾਡੀ ਆਪਸੀ ਜਿਹੜਾ ਭਾਈਚਾਰਾ ਹੈ, ਪਿਆਰ ਹੈ, ਮੁਹੱਬਤ ਹੈ ਦੋਵਾਂ ਭਾਈਆਂ ਦਾ, ਉਹ ਉਹੀ ਬੰਦਾ ਅੱਛਾ ਅੱਛਾ ਕਮੈਂਟ ਕਰੂਗਾ ਜਿਹੜਾ ਆਪ ਵੀ ਭਾਈਆਂ ਨੂੰ ਕਰਦਾ ਹੋਊਗਾ।
ਕਰਦਾ ਹੋਊਗਾ।
ਹੈ ਨਾ? ਵਿੱਚ ਵਿੱਚ ਟਾਮੇ ਟਾਮੇ ਕਮੈਂਟ ਹੈਗੇ ਤੇ ਵੀ ਮੇਰਾ ਭਾਈ ਜੀ ਮੈਨੂੰ ਖਾ ਗਿਆ ਜੀ ਲੁੱਟ ਕੇ, ਮੇਰਾ ਹਿੱਸਾ ਖਾ ਗਿਆ, ਥੋੜ੍ਹੇ ਬਹੁਤੇ, ਬਹੁਤ ਜ਼ਿਆਦਾਤਰ 90-95% ਕਮੈਂਟ ਜਿਹੜੇ ਸੀਗੇ, ਉਹ ਇਹੀ ਗੱਲਾਂ ਕਰਦੇ ਸੀ ਲੋਕੀ ਵੀ ਮਜ਼ਾ ਆ ਗਿਆ ਜੀ, ਭਾਈਆਂ ਦੀ ਜੋੜੀ ਬਣੀ ਰਹੇ।
ਬਹੁਤ ਘੱਟ।
ਹਾਂ। ਆਹ ਦੇਖੋ ਜੀ, ਭਾਈਆਂ ਦੀ ਜੋੜੀ ਉਦਾਂ ਹੀ ਕਾਇਮ ਹੈ, ਜੱਫੀ ਪਾਓ ਉਦਣ ਦੀ ਤਰ੍ਹਾਂ।
ਉਹੀ ਉਹੀ ਵੇਲ ਦੇ ਚੂਹੇ ਆ, ਕਹਿੰਦੇ ਉਹੀ ਵੇਲ ਦੇ ਚੂਹੇ।
ਇੱਕੋ ਵੇਲ ਦੇ ਕੱਦੂ ਹੈ।
ਅਸੀਂ ਤਾਂ ਇਕੱਠੇ ਹੀ ਰਹਿਣਾ, ਮਰ ਜਾਣਾ ਅਸੀਂ ਇਕੱਠੇ ਨੇ।
ਅੱਛਾ, ਨਹੀਂ, ਮਰਨਾ ਨਹੀਂ ਆਜੇ।
ਇਕੱਠੇ ਰਹਿਣਾ।
ਮੌਤ ਦਾ ਅਲੱਗ ਅਲੱਗ ਆਉਣੀ ਆ, ਕੋਈ ਪਤਾ ਨਹੀਂ ਕੀ ਇਹਨੂੰ ਹੋ ਜਾਣੀ, ਮੈਨੂੰ ਹੋ ਜਾਣੀ।
ਹਾਂ, ਮਤਲਬ ਇਕੱਠੇ ਰਹਿਣਾ ਆਖਰੀ ਸਾਹ ਤੱਕ,
ਰਹਿਣਾ ਕਾ ਆਖਰੀ ਦਮ ਇਕੱਠੇ ਰਹੋ।
ਇਹ ਤਾਂ ਇਕੱਠੇ ਆ ਅਸੀਂ, ਇਕੱਠੇ ਇਕੱਠੇ।
ਆਖਰੀ ਸਾਹ ਤੱਕ ਇਕੱਠੇ।
ਅੱਛਾ, ਇੱਕ ਇੱਕ ਰਿਕੁਐਸਟ ਕਰੂੰਗਾ, ਸਾਡੀ ਗਲਾਸੀ ਲਈ ਅਸੀਂ ਪੈਗ ਵੀ ਇਕੱਠੇ ਬੈਠ ਕੇ ਲਾਉਂਦੇ ਆਪਣਾ।
ਆਏ ਹਾਏ ਹਾਏ ਹਾਏ, ਜਮੀ ਸਿਰਾ ਕਰਾਤੀ ਗੱਲ ਹੈ, ਜਿਹਨੂੰ ਪੰਜਾਬੀ ਚ ਕਹਿੰਦੇ ਵੀ ਸਿਰੇ ਲਾਤੀ।
ਸਿਰਾ ਲਾਤੀ ਗੱਲ।
ਇਹ ਪੁੱਛੂਗਾ ਵੀ ਰੋਟੀ ਖਾ ਲਈ, ਇਹ ਮੈਨੂੰ ਮੈਂ ਪੁੱਛੂਗਾ ਵੀ ਰੋਟੀ ਖਾ ਲਈ ਦਾ।
ਅੱਛਾ ਅੱਛਾ, ਬੜੇ ਭਾਈ ਨੂੰ ਪੁੱਛੋਗੇ ਤੁਸੀਂ?
ਪੁੱਛਣਾ ਪੈਂਦਾ ਉਹਨਾਂ ਨੂੰ ਵੀ ਰੋਟੀ ਖਾ
ਹਾਂ, ਵੀ ਰੋਟੀ ਖਾ
ਉਹਦਾ ਇਕੱਠੇ ਨਾਲ ਬੈਠ ਕੇ ਖਾਣੀ ਹੈ,
ਲਈ।
ਅੱਛਾ, ਇਕੱਠਿਆਂ ਨੇ ਰੋਟੀ ਖਾਣੀ ਬੈਠ।
ਇਕੱਠੇ ਰੋਟੀ ਖਾਣੀ ਬੈਠ ਕੇ।
ਸਾਡਾ ਕੋਈ ਫਰਕ ਨਹੀਂ ਹੈਗਾ।
ਆ ਲਓ ਜੀ, ਦੇਖੋ ਜੀ, ਗੁਰਮੁਖ ਸਿੰਘ ਤੇ ਬੜੇ ਭਾਈ ਅਵਤਾਰ ਸਿੰਘ, ਆ ਦੇਖੋ ਜੀ ਜੋੜੀ ਹੈ, ਇੱਕੋ ਵੇਲ ਦੇ ਕੱਦੂ।
ਅਵਤਾਰ ਸਿੰਘ।
ਇਹਨਾਂ ਦਾ ਵੀਡੀਓ ਬਣਾਇਆ ਸੀਗਾ ਪਹਿਲਾਂ ਆਪਾਂ। ਐ ਸਲੂਟ ਕਰਦਾ ਯਾਰ, ਦਿਲ ਕਰਦਾ ਸਲੂਟ ਕਰਨ ਨੂੰ ਤੁਹਾਨੂੰ ਹੈ। ਔਰ ਤੁਹਾਡੇ ਤੋਂ ਵੀ ਜ਼ਿਆਦਾ ਸਲੂਟ ਪਤਾ ਕਿਹਨੂੰ ਕਰਦਾ ਦਿਲ ਕਰਦਾ ਵੀ ਸਲੂਟ ਕਰਿਆ ਜਾਵੇ? ਤੁਹਾਡੀ ਜੰਮਣ ਵਾਲੀ ਮਾਂ ਨੂੰ।
ਮਨ ਮਾਂ ਨੂੰ
ਮਾਂ ਨੂੰ ਗੁਰਚਰਨ
ਕਿਆ ਨਾਮ ਮਾਂ ਦਾ?
ਗੁਰਚਰਨ ਕੌਰ।
ਕੌਰ।
ਹਾਏ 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 ਹਾਏ, ਹੈਗੀ ਬੈਠੀ?
ਦੇਖਣੀ ਆ, ਚੱਲ ਚੱਲ
ਮਿਲਾ ਦਿਓ ਜਾ
ਚਲਿਏ,
ਚੱਲ
ਨਾਲ ਨਾਲ ਚਲੇ।
ਚਲੋ ਚਲਿਏ, ਚਲੋ ਇਕੱਠੇ ਇਕੱਠੇ ਚੱਲਦੇ ਆ, ਮਾਂ ਨਾਲ ਵੀ ਗੱਲਾਂ ਕਰਦੇ ਆ ਜਾ ਕੇ।
ਚਲੋ, ਇਹਦੀ ਮਾਂ ਵੀ ਦੇਖ। ਚਲੋ ਚਲੋ ਚਲੀਏ।
ਆਓ ਬੈਠੋ।
ਪਹਿਲੀ ਮੂਵੀ ਬਹੁਤ ਫਿੱਟ ਬੈਠੀ ਤੇਰੀ ਪਹਿਲੀ ਮੂਵੀ।
ਲਓ ਜੀ, ਗੁਰਮੁਖ ਸਿੰਘ ਤੇ ਅਵਤਾਰ ਸਿੰਘ ਜੀ ਦੀ ਦੋਹਾਂ ਭਰਾਵਾਂ ਦੀ ਮਾਤਾ ਦਾ ਨਾਮ ਲਿਆ। ਕਿਆ ਨਾਮ ਦੱਸਿਆ ਮਾਤਾ ਦਾ ਜੀ?
ਗੁਰਚਰਨ।
ਗੁਰਚਰਨ ਕੌਰ। ਗੁਰਚਰਨ ਕੌਰ ਨੂੰ ਮਿਲਣ ਚੱਲ ਪਏ ਜੀ ਅਸੀਂ ਮਾਤਾ ਨੂੰ, ਔਰ ਮਾਤਾ ਜੀ ਦਾ ਲਾਂਗੇ ਆਸ਼ੀਰਵਾਦ ਜਾ ਕੇ। ਔਰ ਜਦੇ ਦੇਖੋ ਤਿਆਰ ਹੋ ਗਏ, ਕਹਿੰਦੇ ਚਲੋ ਜੀ ਮਾਤਾ ਜੀ ਨੂੰ ਵੀ ਮਿਲੀਏ। ਹੈ 90 ਸਾਲ ਦੀ ਉਮਰ ਹੈ ਮਾਤਾ ਜੀ ਦੀ, ਵੀ ਮਾਤਾ ਜੀ ਤਾਂ ਵਧਾਈ ਦੇ ਪਾਤਰ ਹੈ।
ਬਸ ਆਪ
ਹੈਂ, ਇਹ ਤਾਂ ਗੱਲ ਪੱਕੀ ਹੈ। ਦੇਖੋ ਜੀ, ਅੱਗੇ ਜਾ ਰਹੇ ਅਵਤਾਰ ਸਿੰਘ ਜੀ ਸਾਈਕਲ ਪਰ, ਔਰ ਮੇਰੇ ਮਗਰ ਬੈਠੇ ਹੈ ਗੁਰਮੁਖ ਸਿੰਘ ਜੀ। ਆ ਦੇਖ ਲਓ ਜੀ, ਪਿੰਡ ਰਾਮਪੁਰ ਟੱਪਰੀਆਂ ਨਾ ਜੀ, ਰਾਮਪੁਰ ਟੱਪਰੀਆਂ ਪਿੰਡ ਦੇ ਵਿੱਚੋਂ ਦੀ ਜਾ ਰਹੇ ਜੀ ਹੋ ਕੇ ਆਪਾਂ, ਔਰ ਮਾਤਾ ਜੀ ਕੋਲ ਜਾਣਾ ਜੀ ਆਪਾਂ ਦੋਹਾਂ ਦੇ।
ਆਰਾਮ।
ਭਾਈ ਪਹਿਲੇ ਵੀਡੀਓ ਨੇ ਤਾਂ ਬਹੁਤ ਜਮੀ ਅੱਤ ਕਰਾ ਦਿੱਤੀ।
ਮੈਂ ਕਹਿੰਦਾ ਬਹੁਤ ਬੜੇ ਸਾਨੂੰ ਬਹੁਤ ਫੋਨ ਆਏ ਬਾਹਰ।
ਅੱਛਾ, ਕਿਆ ਕਹਿੰਦੇ ਲੋਕ?
ਹਾਂ, ਕਹਿੰਦੇ ਵੀ ਹੱਦੇ ਤੋਂ ਤੇ ਰਿਸ਼ਤੇਦਾਰਾਂ ਦੇ ਫੋਨ, ਕਹਿੰਦੇ ਵੀ ਇੱਕੋ ਵੇਲੇ ਦੇ ਜੂਨੇ ਆਹੀ ਕਹੀ ਜਾਂਦੇ ਇੱਕੋ ਵੇਲੇ ਕੱਦੂ ਕੱਦੂ।
ਇੱਕੋ ਵੇਲ ਦੇ ਕੱਦੂ,
ਹਾਂ
ਇੱਕੋ ਵੇਲ ਦੇ ਕੱਦੂ ਹੈ, ਲੋਕ ਕਹੀ ਜਾਂਦੇ ਹੈ।
ਹਾਂ, ਬਾਹਰ ਤੋਂ ਵੀ, ਆਸਟ੍ਰੇਲੀਆ ਦੇ, ਅਮਰੀਕਾ ਦੇ ਵੀ ਫੋਨ ਆਏ ਸਾਨੂੰ।
ਅੱਛਾ
ਜਿੰਨੇ ਜਿੰਨੇ ਵੀ ਸਾਡੇ ਬਾਹਰ ਪਿੰਡ ਤੇ ਗਏ ਹੋਏ, ਸਾਰਿਆਂ ਨੇ ਕਿਹਾ ਸਾਨੂੰ ਇੱਕੋ ਵੇਲੇ ਦੇ ਜੂਏ।
ਅੱਛਾ, ਲਓ ਜੀ ਇਹਨਾਂ ਨੂੰ ਤੁਹਾਨੂੰ,
ਤਾਂ ਇਹ ਤਾਂ ਇੱਕੋ ਵੇਲੇ ਦੇ ਜੂਏ, ਅਸੀਂ ਕਿਆ ਕਰੀਏ ਹੁਣ?
ਲਓ ਜੀ ਮਾਤਾ ਗੁਰਚਰਨ ਕੌਰ ਹੈ, ਗੁਰਚਰਨ ਕੌਰ ਜੀ ਨੂੰ ਮਿਲਣ ਆ ਗਏ ਜੀ ਆਪਾਂ।
ਹਾਂ ਗੁਰਚਰਨ
ਦੇਖੋ ਜੀ ਪਿੰਡ ਦਾ ਸੀਨ ਹੈ, ਅਸੀਂ ਆ ਰਹੇ ਹਾਂ। ਬੈਠੇ ਮਾਤਾ ਜੀ ਬਾਹਰ ਬੈਠੇ, ਆਹ ਦੇਖੋ ਜੀ ਮਾਤਾ ਜੀ ਬਾਹਰ ਹੀ ਬੈਠੇ ਆ।
ਉਹ ਬੈਠੇ ਆ।
ਮਾਤਾ ਜੀ ਨਾਲ ਹੋਣੀਆਂ ਗੱਲਾਂ ਹੈ, ਕਰਿਓ ਜੀ ਤੁਸੀਂ ਆਨੰਦ ਲਿਓ ਗੱਲਾਂ ਬਾਤਾਂ ਦਾ।
ਪਿੰਡ ਬਰਾਲੀ, ਇਹਦੀਆਂ ਤਿੰਨ ਨਣਦਾਂ ਤੀਆਂ, ਉਹ ਵੀ ਤੁਹਾਨੂੰ ਦੱਸਦੇ ਨੇ, ਉਹਨਾਂ ਦੇ ਵੀ ਫੋਨ ਆਏ ਸਾਨੂੰ।
ਅੱਛਾ ਅੱਛਾ, ਤੁਸੀਂ ਨਾਲੇ ਬੈਠਣਾ ਮਾਤਾ ਦੇ।
ਹਾਂ ਹਾਂਜੀ,
ਬੇਬੇ ਪੈਰੀ ਪੈਂਦੇ ਆ।
ਪੈਰੀ ਪੈਣੇ।
ਇਹ ਸਾਡੀ ਮਾਤਾ ਜੀ ਹੈ, ਇਹ ਸਾਡੀ ਮਾਤਾ ਜੀ ਹੈ।
ਵਾਹ ਜੀ ਵਾਹ, ਹੈ ਮਜ਼ਾ ਆ ਗਿਆ ਹੈ।
ਮਾਤਾ ਜੀ।
ਇਹ ਮਾਤਾ ਤੁਹਾਡੀ ਹੈ। ਆ ਦੇਖੋ ਜੀ, ਦੋਏ ਭਾਈ ਤੇ ਮਾਤਾ ਗੁਰਚਰਨ ਕੌਰ ਹੈ। ਮਾਤਾ ਦੇ ਮਾਈਕ ਲਾ ਦਾਂ ਮੈਂ ਜਰਾ। ਬਸ ਕੋਈ ਨਹੀਂ ਮਾਤਾ, ਬੈਠੀ ਰਹਿ ਤੂੰ। ਹਾਂ, ਕੀ ਹਾਲ ਚਾਲ ਹੈ? ਬੋਲ ਦੇ।
ਬਹੁਤ ਵਧੀਆ।
ਬਹੁਤ ਵਧੀਆ। ਆ ਤਾਂ ਜਮੀ ਹੀਰੇ ਜੰਮੇ ਦੋਏ।
ਹਾਂਜੀ।
ਹੈ?
ਹਾਂਜੀ।
ਕਿਆ ਕਹਿੰਦੇ ਹੋ? ਹੈ ਨਾ ਹੀਰੇ?
ਪੁੱਤ ਮੇਰੇ ਠੀਕ ਹੈ ਤੇਰੇ?
ਹਾਂ, ਬਹੁਤ ਠੀਕ ਹੈ।
ਹੈ?
ਬਹੁਤ ਠੀਕ ਹੈ ਮੇਰੇ ਪੁੱਤ।
ਹਾਂ, ਹੀਰੇ।
ਹੀਰੇ ਸੇਵਾ ਕਰਦੇ ਹੈ।
ਅੱਛਾ।
ਬਹੁਤ ਸੇਵਾ ਕਰਦੇ।
ਮੈਂ ਤਾਂ ਇਹਨਾਂ ਦੋਹਾਂ ਦਾ ਵੀਡੀਓ ਬਣਾ ਰਿਹਾ ਤਾ, ਕਹਿ ਰਹੇ ਤੇ ਵੀ ਇੱਕੋ ਬੇਲ ਦੇ ਕੱਦੂ, ਹੁਣ ਬੇਲ ਵੀ ਲੱਭ ਗਈ ਆਪਾਂ ਨੂੰ ਹੈ।
ਵੇਲ ਆਹੀ ਵੇਲ ਹੈ, ਆਹੀ ਵੇਲ ਹੈ ਸਾਡੀ, ਆਹੀ ਵੇਲ ਹੈ, ਆਹੀ ਵੇਲ ਹੈ, ਆਹੀ ਵੇਲ ਹੈ ਸਾਡੀ।
ਹੈ ਮਾਤਾ, ਅਸੀਂ ਇੱਕ ਵੀਡੀਓ ਬਣਾਇਆ ਤਾ ਇਹ ਦੋਹਾਂ ਭਾਈਆਂ ਦਾ।
ਅੱਛਾ।
ਤੇ ਉਦੋਂ ਵੀ ਅਸੀਂ ਤੁਹਾਨੂੰ ਯਾਦ ਕਰਿਆ ਤਾਂ ਅੱਜ ਵੀ ਯਾਦ ਕਰਿਆ। ਅੱਜ ਜਦ ਯਾਦ ਕਰਿਆ, ਗੁਰਮੁਖ ਸਿੰਘ ਜੀ ਕਹਿੰਦੇ ਵੀ ਚਲੋ ਚੱਲੀਏ, ਅਵਤਾਰ ਸਿੰਘ ਜੀ ਕਹਿੰਦੇ ਚਲੋ ਚੱਲੀਏ, ਮਾਂ ਕੋਲੇ ਚੱਲਦੇ ਆ। ਹੈ ਕਿੰਨਾ ਸੋਹਣਾ ਲੱਗਿਆ ਮੈਨੂੰ ਵੀ ਇਹਨਾਂ ਦੇ ਦਿਲ ਵਿੱਚ ਮਾਂ ਦਾ ਇੰਨਾ ਪਿਆਰ, ਸਾਰੇ ਕੰਮ ਛੱਡ ਕੇ ਕਹਿੰਦੇ ਮਾਂ ਕੋਲ ਵੀ ਚੱਲੀਏ, ਮਾਂ ਨਾਲ ਵੀ ਗੱਲਾਂ ਮਾਰੀਏ।
ਮਾਂ ਸਾਡੀ।
ਹਾਂ, ਮਾਂ ਦਾ ਪਿਆਰ ਇਹੋ ਜਿਹਾ ਹੀ ਹੁੰਦਾ ਪੁੱਤ।
ਹਾਂ ਦੇਖੋ, ਪਰ ਮਿਲਦਾ ਕਰਮਾਂ ਵਾਲਿਆਂ ਨੂੰ ਹੀ ਹੈ।
ਕਰਮ ਵਾਲੇ।
ਹੈ ਆ ਤੁਸੀਂ ਜਿਹੜੇ ਹੈ ਨਾ ਜੀ ਦੋਏ ਹੀਰੇ, ਇੰਨੇ ਵਧੀਆ ਮਿਸਾਲ ਪੈਦਾ ਕਰੀ। ਵੀਡੀਓ ਬਹੁਤ ਲੋਕਾਂ ਨੇ ਦੇਖਿਆ, ਬੜਾ ਉਹ ਕਰਿਆ। ਪਰ ਅੱਜ ਦੇਖੋ ਜੀ ਸਰੋਤਿਓ, ਗੱਲ ਬਣ ਗਈ। ਪਹਿਲਾਂ ਤਾਂ ਦੋਏ ਭਾਈ ਦਿਖਾਏ ਤੇ ਤੁਹਾਨੂੰ ਅਸੀਂ, ਅੱਜ ਅਸੀਂ ਨਾਲ ਮਾਤਾ ਗੁਰਚਰਨ ਕੌਰ ਹਾਂ ਬੇਲ।
ਬੇਲ, ਕੱਦੂ ਦੀ ਬੇਲ ਦਿਖਾ।
ਇਹ ਅਸਲੀ ਵੇਲ ਹੈ, ਇਹ ਅਸਲੀ ਵੇਲ।
ਉਹਦੀ ਬੇਲ ਹੈ।
ਆਹ ਜੀ ਬੇਲ, ਆ ਹੈਗਾ ਜੀ ਕੱਦੂ, ਆ ਹੈਗਾ ਛੋਟਾ ਕੱਦੂ, ਆ ਹੈਗਾ ਬੜਾ ਕੱਦੂ।
ਆਹ ਬੜਾ ਕੱਦੂ ਹੈ।
ਹੋਰ ਮਾਤਾ, ਸਿਹਤ ਕੀ ਹਾਲ ਚਾਲ ਹੈ?
ਬਹੁਤ ਠੀਕ ਹੈ ਪੁੱਤ।
ਠੀਕ ਠਾਕ ਹੈ?
ਹਾਂ, ਠੀਕ।
ਹੈ ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ।
ਹਾਂ।